ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਪੂਰੀ ਦੁਨੀਆ ਦੇ ਅੰਦਰ ਜਿਹੜੇ-ਜਿਹੜੇ ਕੋਨੇ ਵਿੱਚ ਸਿੱਖ ਪਹੁੰਚੇ ਨੇ, ਉੱਥੋਂ ਦੇ ਲੋਕ ਉਹਨਾਂ ਦਾ ਬੜਾ ਮਾਨ ਸਨਮਾਨ ਸਤਿਕਾਰ ਕਰਦੇ ਨੇ? ਕਿਉਂ ਕਰਦੇ ਨੇ? ਪਹਿਲੀ ਵਿਸ਼ਵ ਜੰਗ ਅਤੇ ਦੂਜੀ ਵਿਸ਼ਵ ਜੰਗ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੇ ਆਪਣੀ ਇੱਕ ਵੱਖਰੀ ਪਛਾਣ, ਵੱਖਰੀ ਮਿਸਾਲ ਕਾਇਮ ਕੀਤੀ ਹੈ। ਕਿਸੇ ਗਰੀਬ ਵਿਅਕਤੀ ਦੀ ਮਦਦ ਕੀਤੀ, ਕਿਸੇ ਨੂੰ ਘਰ ਬਣਾ ਕੇ ਦਿੱਤਾ ਅਤੇ ਜੇ ਕੋਈ ਫੌਜੀ ਜੰਗ ਵਿੱਚ ਸ਼ਹੀਦ ਹੋ ਗਿਆ, ਉਹਨਾਂ ਦਾ ਸੰਸਕਾਰ ਕੀਤਾ, ਬਿਨਾਂ ਕੋਈ ਧਰਮ ਜਾਣੇ, ਬਿਨਾਂ ਕੋਈ ਜਾਤ ਜਾਣੇ। ਜੇ ਕੋਈ ਫੌਜੀ ਜੰਗ ਵਿੱਚ ਫੱਟੜ ਹੋ ਗਿਆ ਤਾਂ ਉਹਦੀ ਮਦਦ ਵੀ ਕੀਤੀ। ਹੁਣ ਐਦਾਂ ਦਾ ਹੀ ਇੱਕ ਕਿੱਸਾ ਸਾਹਮਣੇ ਨਿਕਲ ਕੇ ਆਇਆ ਹੈ। ਇਹ ਵੀਡੀਓ ਇਟਲੀ ਦਾ ਹੈ। ਕਿਵੇਂ ਇਟਲੀ ਦੇ ਲੋਕ ਸਿੱਖਾਂ ਦਾ ਸਨਮਾਨ ਕਰ ਰਹੇ ਨੇ, ਕਿਵੇਂ ਇਟਲੀ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਸਿੱਖਾਂ ਦੇ ਕਰਜ਼ਦਾਰ ਹਾਂ। ਇਸ ਗੱਲ ਦਾ ਕਿੱਸਾ ਇੱਕ ਗੁਰਮੁਖ ਵੱਲੋਂ ਸੁਣਾਇਆ ਜਾ ਰਿਹਾ ਹੈ। ਆਓ ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਦੇ ਹਾਂ।
ਮੈਂ ਬਹੁਤ ਘੁੰਮਿਆ। ਇਟਲੀ ਦੇ ਇੱਕ ਸ਼ਹਿਰ 'ਚ ਮੈਂ ਤੇ ਮੇਰੀ ਘਰ ਵਾਲੀ ਤੇ ਮੇਰਾ ਇੱਕ ਦੋਸਤ ਤੇ ਉਹਦੀ, ਮਤਲਬ ਘਰੋਂ ਅਸੀਂ ਚਾਰੇ, ਇੱਕ ਛੋਟਾ ਜਿਹਾ ਕਸਬਾ ਸੀ, ਵੱਡਾ ਕਸਬਾ, ਛੋਟਾ ਜਿਹਾ ਸ਼ਹਿਰ। ਉੱਥੇ ਸ਼ਾਮ ਨੂੰ ਇੱਕ ਹੋਟਲ 'ਚ ਠਹਿਰੇ ਤੇ ਸ਼ਾਮ ਨੂੰ ਖਾਣਾ ਖਾਣ ਵਾਸਤੇ ਅਸੀਂ ਪਿੰਡ 'ਚ ਜਿਹੜਾ ਕਸਬੇ ਦਾ ਸੀ ਨਾ ਸਪੈਸ਼ਲ ਸਕੁਏਅਰ, ਉੱਥੇ ਚਲੇ ਗਏ ਤਾਂ ਇੱਕ ਬੁੱਢਾ ਆਦਮੀ ਦੌੜਾ ਹੀ ਆਇਆ ਸਾਡੀਆਂ ਦਸਤਾਰਾਂ ਦੇਖ ਕੇ, "ਸਿੱਖ, ਸਿੱਖ, ਸਿੱਖ।" ਮੈਂ ਕਿਹਾ, "ਯੈਸ।" ਉਹ ਸਾਨੂੰ ਬਾਹੋਂ ਪਕੜ ਕੇ ਜਿਹੜਾ ਉੱਥੇ ਸਕੁਏਅਰ ਦੇ ਵਿੱਚ ਕਾਫੀ ਸ਼ਾਪ ਤੇ ਵਾਈਨ ਸ਼ਾਪ ਤੇ ਪੀਜ਼ਾ ਸ਼ਾਪ ਸੀ ਨਾ, ਆਲ ਇਨ ਵਨ, ਉੱਥੇ ਬਿਠਾ ਕੇ ਤੇ ਉਹਦੇ ਮਾਲਕ ਨੂੰ ਕੁਝ ਦੱਸ ਗਿਆ। ਸਾਨੂੰ ਨਹੀਂ ਪਤਾ ਉਹਨੇ ਕੀ ਦੱਸਿਆ। ਉਹ ਮਾਲਕ ਆ ਕੇ ਸਾਨੂੰ ਪੁੱਛਦਾ ਵੀ ਕੀ ਪੀਓਗੇ ਤੁਸੀਂ? ਅਸੀਂ ਕਿਹਾ ਵੀ ਅਸੀਂ ਤਾਂ ਕੁਝ ਪੀਣਾ ਨਹੀਂ। ਉਹ ਕਹਿੰਦਾ ਨਹੀਂ, ਉਹ ਕਹਿ ਕੇ ਗਿਆ ਮੈਨੂੰ, ਤੁਹਾਨੂੰ ਇੱਥੇ ਬੈਠਣਾ ਪੈਣਾ, ਉਹਨੇ 15 ਮਿੰਟ 'ਚ ਵਾਪਸ ਆਉਣਾ ਹੈ। ਇੱਕ ਉਦਾਹਰਣ ਦੀ ਗੱਲ ਕਰ ਰਿਹਾ ਮੈਂ, ਸਦਾਚਾਰ ਦੀ। ਉਹ 15 ਕੁ ਮਿੰਟ ਬਾਅਦ ਆਇਆ ਆਪਣੇ ਪਰਿਵਾਰ ਦੇ 21 ਜੀ ਲੈ ਕੇ, 21, ਚਾਰ ਜਨਰੇਸ਼ਨਸ, ਆਪਣੇ ਪੋਤੇ ਦਾ 6 ਕੁ ਮਹੀਨੇ ਦਾ ਬੱਚਾ ਲੈ ਕੇ ਆਇਆ ਉਹ ਤੇ 21 ਮੈਂਬਰ ਲੈ ਕੇ ਆਇਆ। ਉਹਦਾ ਜਿਹੜਾ ਪੋਤਾ ਹੈ ਉਹ ਯੂਨੀਵਰਸਿਟੀ ਦਾ ਗ੍ਰੈਜੂਏਟ ਹੈ, ਉਹਨੂੰ ਇੰਗਲਿਸ਼ ਆਉਂਦੀ ਹੈ, ਉਹਦੇ ਰਾਹੀਂ ਉਹ ਗੱਲ ਕਰਦਾ ਹੈ, ਅੱਜ ਜੇ ਮੈਂ ਜਿਉਂਦਾ ਹਾਂ ਤਾਂ ਇਹਨਾਂ ਦੋਵਾਂ ਦੇ ਕਰਕੇ ਜਿਉਂਦਾ ਹਾਂ, ਨਹੀਂ ਤੇ ਮੈਂ ਮਰ ਜਾਣਾ ਸੀ। ਅਸੀਂ ਹੈਰਾਨ ਹੋ ਗਏ ਵੀ ਗੱਲ ਕੀ ਹੈ। ਅਸੀਂ ਪੁੱਛਿਆ ਉਹਨੂੰ, ਉਹ ਕਹਿੰਦਾ ਸੈਕੰਡ ਵਰਲਡ ਵਾਰ 'ਚ ਮੇਰੇ ਗੋਲੀ ਲੱਗ ਗਈ ਸੀ, ਮੈਂ ਮੈਦਾਨ 'ਚ ਡਿੱਗ ਪਿਆ ਸੀ, ਮੇਰੀ ਆਪਣੀ ਜਿਹੜੀ ਪਲਟਨ ਹੈ ਮੈਨੂੰ ਛੱਡ ਕੇ ਆ ਗਈ ਸੀ ਤੇ ਮੈਨੂੰ ਇੱਕ ਹਫ਼ਤੇ ਬਾਅਦ ਜਦੋਂ ਹਸਪਤਾਲ ਦੇ ਵਿੱਚ ਹੋਸ਼ ਆਈ, ਮੈਂ ਪੁੱਛਿਆ ਵੀ ਮੈਂ ਇੱਥੇ ਕਿਵੇਂ ਆ ਗਿਆ, ਤੇ ਉਹਨੇ ਦੱਸਿਆ ਕਿ ਪਿੱਛੇ ਸਿੱਖ ਫੌਜੀ ਲੰਘ ਰਹੇ ਸੀ, ਉਹਨਾਂ ਵਿੱਚੋਂ ਇੱਕ ਫੌਜੀ ਨੇ ਮੋਢਿਆਂ ਤੇ ਚੱਕ ਕੇ 6 ਮੀਲ ਪਿੱਛੇ ਬੇਸ 'ਚ ਉਹਨੂੰ ਪਹੁੰਚਾਇਆ ਸੀ। ਤੇ ਉਹ ਕਹਿੰਦਾ ਵੀ ਮੈਨੂੰ ਡਾਕਟਰ ਨੇ ਇਹ ਵੀ ਕਿਹਾ ਸੀ, ਜੇ ਮੈਂ ਅੱਧਾ ਘੰਟਾ ਹੋਰ ਲੇਟ ਹੋ ਜਾਂਦਾ ਤੇ ਮੇਰਾ ਇੰਨੀ ਬਲੀਡਿੰਗ ਹੋ ਗਈ ਸੀ, ਮੈਂ ਮਰ ਜਾਣਾ ਸੀ। ਇਸ ਕਰਕੇ ਅੱਜ ਜੇ ਮੈਂ ਜਿਉਣਾ ਹੈ ਤੇ ਇਹਨਾਂ ਦੋ ਬੰਦਿਆਂ ਦੀਆਂ ਪੱਗਾਂ ਕਰਕੇ ਜਿਉਣਾ ਹੈ। ਸਾਨੂੰ ਮਤਲਬ ਖੁਸ਼ੀ ਵੀ ਹੋਈ ਤੇ ਅੱਖਾਂ ਵੀ ਭਰੀਆਂ। ਅਸੀਂ ਤਕਰੀਬਨ 3 ਘੰਟੇ ਉੱਥੇ ਉਸ ਕਸਬੇ 'ਚ ਘੁੰਮੇ। ਯਕੀਨ ਕਰੋਗੇ, ਜਿਹੜੀ ਵੀ ਦੁਕਾਨ ਤੋਂ ਸਾਡੀਆਂ ਜਨਾਨੀਆਂ ਨੇ ਕੋਈ ਸ਼ਾਪਿੰਗ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲਿਆ। ਅਸੀਂ ਪਿੰਡੋਂ ਨਿਕਲ ਕੇ ਬਾਹਰ ਇੱਕ ਰੈਸਟੋਰੈਂਟ ਬਹਿ ਕੇ ਡਿਨਰ ਕਰਨ ਵਾਸਤੇ ਬੈਠੇ ਤੇ ਉਹ ਸਾਡੇ ਕੋਲ ਪੈਸਾ ਨਹੀਂ ਲਿਆ। ਪਤਾ ਕੀ ਕਹਿੰਦਾ? ਅੱਜ ਤੁਸੀਂ ਸਾਡੇ ਗੈਸਟ ਹੋ।
ਅੱਜ ਸਾਡੇ ਧੰਨ ਭਾਗ ਨੇ ਕਿ ਤੁਸੀਂ ਸਾਡੇ ਕੋਲ ਆਏ, ਅਸੀਂ ਇੰਨੇ ਸਾਲ ਬਾਅਦ ਸਾਡੇ ਬੰਦੇ ਦੀ ਜਾਨ ਬਚਾਉਣ ਦੀ ਕੀਮਤ ਥੋੜ੍ਹੀ ਜਿਹੀ ਅਦਾ ਕਰ ਸਕੇ। ਇਹ ਹੈ ਸਾਡਾ ਜਿਹੜਾ ਸੱਭਿਆਚਾਰ ਹੈ, ਉਹਦੀ ਐਕਸਟ੍ਰੀਮ। ਉਹ ਲੋਕ ਅਸੀਂ ਨਹੀਂ ਜਾਣਦੇ ਕੌਣ ਸਨ, ਉਹ ਵੀ ਨਹੀਂ ਜਾਣਦਾ ਕੌਣ ਸਨ। ਸਿਰਫ ਇੱਕ ਹੀ ਸਾਂਝ ਹੈ, ਉਹਨੇ ਵੀ ਦਸਤਾਰ ਬੰਨ੍ਹੀ ਸੀ, ਅਸੀਂ ਵੀ ਦਸਤਾਰ ਬੰਨ੍ਹੀ ਸੀ।
ਉਮੀਦ ਕਰਦੇ ਹਾਂ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਕਿਰਪਾ ਕਰਕੇ ਵੀਡੀਓ ਨੂੰ ਦੇਖ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।